ਅੱਜ moga bjp ਵੱਲੋਂ ਜ਼ਿਲ੍ਹਾ ਪ੍ਰਧਾਨ ਡਾਕਟਰ harjotkamal ਦੀ ਅਗਵਾਈ ਵਿੱਚ ਇੱਕ ਤਿਰੰਗਾ ਯਾਤਰਾ ਕੱਢੀ ਗਈ। ਇਹ ਤਿਰੰਗਾ ਯਾਤਰਾ bjp ਦੇ ਮੁੱਖ ਦਫ਼ਤਰ ਤੋਂ ਸ਼ੁਰੂ ਹੋ ਕੇ ਨਹਿਰੂ ਪਾਰਕ ਪੁੱਜੀ ਅਤੇ ਉਸ ਤੋਂ ਅੱਗੇ ਮੋਗਾ ਦੇ ਬਾਜ਼ਾਰ ਹੁੰਦੀ ਹੋਈ ਵੱਖ-ਵੱਖ ਗਲੀਆਂ ਦੇ ਵਿੱਚ ਜਾ ਕੇ ਵਾਪਸ ਨਹਿਰੂ ਪਾਰਕ ਆ ਕੇ ਸਮਾਪਤ ਹੋਈ। ਪੇਸ਼ ਹੈ ਇਸ ਦੀ ਇੱਕ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਪਹਿਲਾਂ ਤਾਂ ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ। ਮੋਦੀ ਜੀ ਨੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਸਾਰੇ ਦੇਸ਼ ਨੂੰ ਇੱਕ ਸੰਦੇਸ਼ ਦਿੱਤਾ ਕਿ ਆਪਾਂ ਇਸ ਜਿਹੜੀ ਆਜ਼ਾਦੀ ਦੇ ਇਹ ਦਿਨ ਹੈਗੇ ਆ, ਇਹਨਾਂ ਨੂੰ ਅਸੀਂ 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਭਾਰਤ ਦੀ ਏਕਤਾ ਤੇ ਅਖੰਡਤਾ ਦਾ ਪ੍ਰਤੀਕ, ਜਿਹੜੀ ਸਾਡੇ ਸ਼ਹੀਦਾਂ ਨੇ ਬੜੀ ਕੁਰਬਾਨੀਆਂ ਦੇ ਕੇ ਲਈ ਵੀ ਆਜ਼ਾਦੀ ਤੋਂ ਬਾਅਦ ਸਾਨੂੰ ਮਿਲਿਆ ਇਹ ਸਾਡਾ ਤਿਰੰਗਾ, ਇਹਦੀ ਆਨ ਬਾਨ ਤੇ ਸ਼ਾਨ ਨੂੰ ਮਹਾਨਤਾ ਦੇਣ ਲਈ, ਬਰਕਰਾਰ ਰੱਖਣ ਲਈ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਣੇ ਘਰਾਂ ਤੇ, ਆਪਣੇ ਦਫ਼ਤਰਾਂ 'ਚ, ਆਪਣੇ ਦੁਕਾਨਾਂ ਦੇ ਉੱਤੇ ਇਸ ਤਿਰੰਗੇ ਨੂੰ ਲਾਓ। ਔਰ ਅੱਜ ਅਸੀਂ ਮੋਗੇ ਦੇ ਵਿੱਚ ਇਸ ਭਰਵੀਂ ਤਿਰੰਗਾ ਰੈਲੀ ਨੂੰ ਕੱਢਣ ਲੱਗੇ ਹਾਂ। ਸੋ ਇਹ ਪਾਰਟੀਬਾਜ਼ੀ ਤੋਂ, ਹਰ ਕਾਸੇ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਸਾਂਝਾ ਸਾਡਾ ਸੰਦੇਸ਼ ਹੈ ਕਿ ਆਓ ਆਪਣੇ ਤਿਰੰਗੇ ਨੂੰ ਉੱਚਾ ਰੱਖਣ ਲਈ, ਇਹਦੀ ਸ਼ਾਨ ਵਧਾਉਣ ਲਈ ਆਪਾਂ ਸਾਰੇ ਰਲ ਕੇ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਈਏ। ਧੰਨਵਾਦ। ਭਾਰਤ ਮਾਤਾ ਕੀ ਜੈ।
ਇਸ ਤਿਰੰਗਾ ਯਾਤਰਾ ਦੀ ਅਗਵਾਈ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਡਾਕਟਰ harjotkamal ਨੇ ਆਪ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਤਿਰੰਗਾ ਯਾਤਰਾ ਦੇ ਨਹਿਰੂ ਪਾਰਕ ਪੁੱਜਣ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਡਾਕਟਰ harjotkamal ਪੱਤਰਕਾਰਾਂ ਦੇ ਰੂਬਰੂ ਹੋਏ। ਪੇਸ਼ ਹੈ ਇਸ ਦੀ ਇੱਕ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਪਹਿਲਾਂ ਤਾਂ ਇਸ ਤਿਰੰਗਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡੇ ਆਜ਼ਾਦੀ ਦਾ ਦਿਹਾੜਾ ਇਹ ਹਫ਼ਤਾ ਅਸੀਂ ਮਨਾ ਰਹੇ ਹਾਂ। ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸਮੁੱਚੇ ਦੇਸ਼ ਨੂੰ ਇੱਕ ਆਹਵਾਨ ਦਿੱਤਾ ਗਿਆ ਹੈ ਕਿ ਆਪਾਂ ਪਾਰਟੀਬਾਜ਼ੀ ਤੋਂ, ਧਰਮ ਤੋਂ, ਹਰ ਕਿਸੇ ਚੀਜ਼ ਤੋਂ ਉੱਪਰ ਉੱਠ ਕੇ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਸਾਡਾ ਤਿਰੰਗਾ, ਜਿਹਨੂੰ ਬਹੁਤ ਸ਼ਹੀਦੀਆਂ ਤੋਂ ਬਾਅਦ ਭਾਰਤ ਨੇ ਆਜ਼ਾਦੀ ਦੇ ਨਾਲ ਨਾਲ ਪ੍ਰਾਪਤ ਕੀਤਾ, ਉਹਦੇ ਵਾਸਤੇ ਭਾਰਤ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਜਿਹੜਾ ਤਿਰੰਗਾ ਯਾਤਰਾ ਔਰ ਘਰ ਘਰ ਤਿਰੰਗਾ ਦਿਵਸ ਮਨਾਇਆ ਜਾ ਰਿਹਾ। ਅਸੀਂ ਮੋਗੇ ਦੇ ਵਿੱਚੋਂ ਵੀ ਇਸ ਨੂੰ 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇਹ ਜਿਹੜਾ ਦਿਵਸ ਖਾਸ ਤੌਰ ਤੇ ਮਨਾ ਰਹੇ ਹਾਂ।
ਸਾਡੇ ਮੋਗੇ ਦੇ ਵਿੱਚ ਚਾਰੇ ਹਲਕੇ ਜਿਹੜੇ ਆ, ਉਹਨਾਂ ਦੇ ਇੰਚਾਰਜ ਸਾਡੇ ਵਿਜੇ ਸ਼ਰਮਾ ਜੀ ਔਰ ਸਾਡੇ ਮੋਗੇ ਦੇ ਇੰਚਾਰਜ ਤਿਆਗੀ ਜੀ ਔਰ ਇਸੇ ਤਰ੍ਹਾਂ ਹੀ ਧਰਮਕੋਟ ਦੇ ਸਾਡੇ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਜੀ ਔਰ ਸੌਰੀ, ਧਰਮਕੋਟ ਤੋਂ ਸਾਡੇ ਸ਼ਮਸ਼ੇਰ ਸਿੰਘ ਜੀ ਔਰ ਨਿਹਾਲ ਸਿੰਘ ਵਾਲੇ ਤੋਂ ਮੁਖਤਿਆਰ ਸਿੰਘ ਜੀ, ਉਹਨਾਂ ਦੀ ਦੇਖ ਰੇਖ ਹੇਠ ਅਸੀਂ ਕੱਲ੍ਹ ਬਾਘੇ ਪੁਰਾਣੇ, ਅੱਜ ਧਰਮਕੋਟ, ਨਿਹਾਲ ਸਿੰਘ ਵਾਲੇ ਤੇ ਹੁਣ ਸ਼ਾਮ ਨੂੰ ਅਸੀਂ ਮੋਗੇ ਦੇ ਵਿੱਚ ਇਹ ਤਿਰੰਗਾ ਯਾਤਰਾ ਜਿਹੜੀ ਹੈ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਪਹਿਲਾਂ ਤਾਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਤੁਹਾਨੂੰ ਵੀ ਮੈਂ ਨਿਮੰਤਰਣ ਦਿੰਦਾ ਕਿ ਆਓ, ਇਸ ਭਾਰਤ ਦੀ ਆਨ ਬਾਨ ਸ਼ਾਨ ਨੂੰ ਉੱਚੇ ਰੱਖਦੇ ਹੋਏ, ਤਿਰੰਗੇ ਦੀ ਸ਼ਾਨ ਨੂੰ ਉੱਚੇ ਰੱਖਦੇ ਹੋਏ, ਆਪਣੇ ਘਰਾਂ ਤੇ, ਆਪਣੀਆਂ ਦੁਕਾਨਾਂ ਦੇ ਉੱਤੇ, ਹਰ ਥਾਂ ਦੇ ਉੱਤੇ ਇਸ ਤਿਰੰਗੇ ਨੂੰ ਆਪਾਂ ਲਹਿਰਾਈਏ ਔਰ ਇਸ ਆਜ਼ਾਦੀ ਦਾ ਨਿੱਘ ਮਾਣੀਏ, ਆਉਣ ਵਾਲੇ ਬੱਚਿਆਂ ਨੂੰ ਇਸ ਆਜ਼ਾਦੀ ਦੀਆਂ ਕਹਾਣੀਆਂ ਸੁਣਾਈਏ। ਔਰ ਸਾਰਿਆਂ ਨੂੰ ਫਿਰ ਤੋਂ ਇੱਕ ਵਾਰੀ ਜਿੱਥੇ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ, ਉੱਥੇ ਮੈਂ ਅਰਦਾਸ ਕਰਦਾ ਕਿ ਮੇਰਾ ਪੰਜਾਬ, ਮੇਰਾ Moga, ਮੇਰਾ ਭਾਰਤ ਹੱਸਦਾ ਵਸਦਾ ਰਵੇ, ਸਦਾ ਆਜ਼ਾਦ ਫਿਜ਼ਾਵਾਂ ਦੇ ਵਿੱਚ ਸਾਹ ਲੈਂਦਾ ਰਵੇ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਦਾ ਧੰਨਵਾਦ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ!